ਨੂੰ। ਜੇ ਲੈ ਲੈਂਦੇ ਮੁੱਲ ਜਹਾਜ਼ ਤਾਂ ਫਿਰ ਇਹ ਕਹਿਣਾ ਸੀ ਕਿ ਆਹ ਰੰਗ ਨਹੀਂ ਜਚਿਆ, ਦੂਜਾ ਕੋਈ ਲੈਣਾ ਸੀ। ਚਾਅ ਥੋੜ੍ਹੇ ਦਿਨ ਹੀ ਰਹਿੰਦਾ ਨਵੀਆਂ ਚੀਜ਼ਾਂ ਦਾ, ਇਲਾਜ ਕੋਈ ਨਹੀਂ ਹੁੰਦਾ ਲਾਲਚ ਦੇ ਮਰੀਜ਼ਾਂ ਦਾ। ਬਾਹਰੇ ਚੱਲਣ ਟਰਾਲੇ, ਅੰਦਰ ਕੀ ਚੱਲ ਰਿਹਾ, ਅੰਦਰ ਚੱਲਦੇ ਰੌਲੇ ਦੀ ਕੋਈ ਗੱਲ ਨਹੀਂ ਕਰ ਰਿਹਾ। ਢਿੱਡ ਤਾਂ ਭਰ ਜੇ, ਨੀਤ ਨਹੀਂ ਇੱਥੇ ਭਰਦੀ ਬੰਦੇ ਦੀ। ਸੂਈ ਸਬਰ ਦੀ ਇੱਕ ਥਾਂ 'ਤੇ ਨਹੀਂ ਖੜ੍ਹਦੀ ਬੰਦੇ ਦੀ। ਕਈ ਵਾਰ ਗਰੀਬੀ ਚੰਗਾ ਸਬਕ ਸਿਖਾ ਜਾਵੇ, ਅਮੀਰੀ ਵੀ ਕਈ ਵਾਰ ਭੈੜਾ ਐਬ ਲਵਾ ਜਾਵੇ। ਕੋਈ ਤਰ੍ਹਾਂ ਤਰ੍ਹਾਂ ਦੇ ਭੋਜਨ ਵੀ ਨੱਕ ਮਾਰ ਕੇ ਖਾਂਦਾ ਏ, ਸਬਰ ਸੰਤੋਖੀ ਬੰਦਾ ਤੱਤਾ ਠਾਰ ਕੇ ਖਾਂਦਾ ਏ। ਜਿਹਨੇ ਮੰਨਣਾ ਸਿੱਖ ਲਿਆ ਕੁਦਰਤ ਦਾ ਭਾਣਾ, ਉਹਨੇ ਕੁੱਕੂ ਰੋਟੀ ਦਾ ਖੁਸ਼ ਹੋ ਕੇ ਖਾਣਾ। ਕਿ ਦੂਰ ਭੱਜਦਿਆਂ ਰਿਸ਼ਤਿਆਂ ਤੋਂ ਕੋਈ ਮੋੜੇ ਲੋਕਾਂ ਨੂੰ, ਮੱਟ ਆਖਰ ਨੂੰ ਗੱਲ ਮੁੱਕਦੀ ਆਣ ਸੰਤੁਸ਼ਟੀ 'ਤੇ, ਜੋ ਮਿਲਦੀ ਏ ਜੱਗ 'ਤੇ ਥੋੜ੍ਹੇ ਲੋਕਾਂ ਨੂੰ। ਮੱਟ ਆਖਰ ਨੂੰ ਗੱਲ ਮੁੱਕਦੀ ਆਣ ਸੰਤੁਸ਼ਟੀ 'ਤੇ, ਜੋ ਮਿਲਦੀ ਏ ਜੱਗ 'ਤੇ ਥੋੜ੍ਹੇ ਲੋਕਾਂ ਨੂੰ।